ਸੀ ਸਿੱਧੂ ਮੂਸੇਵਾਲਾ, ਉਹਨਾਂ ਨੇ ਮੇਰੇ ਪਾਪਾ ਦਾ Song ਗਾਇਆ।
ਹਾਂ,
ਬਹੁਤ ਖੁਸ਼ੀ ਮਹਿਸੂਸ ਹੋਈ ਸੀ ਮੈਨੂੰ ਇਸ ਚੀਜ਼ ਦੀ ਕਿ ਮੇਰੇ ਪਾਪਾ ਦਾ Song ਆਇਆ, ਕਾਫੀ ਸਾਰੇ ਸਿੰਗਰ ਗਾ ਰਹੇ ਆ। ਤੇ ਤੇਰੀ ਉਮਰ ਚਾਰ ਯੁੱਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਸੋਹਣਿਆ ਸੱਜਣਾ, ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹਾਂਜੀ, ਉਹਨੂੰ ਤਾਂ ਪਾਪਾ ਵੀ ਅੱਜ ਵੀ ਮਤਲਬ ਸਟੇਜਾਂ ਤੇ ਜਾਂਦੇ ਆ ਜੀ, ਕਿਉਂਕਿ ਸਰੋਤੇ ਉਸ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਆ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਹੋਰ ਸਿੰਗਰ ਵੀ ਬਹੁਤ ਤੁਹਾਡੇ ਇਹੀ ਫਾਦਰ ਸਾਹਿਬ ਦਾ ਗਾਣਾ ਗਾਉਂਦੇ ਨੇ ਨਾ?
ਹਾਂਜੀ, ਕਾਫੀ ਸਾਰੇ ਸਿੰਗਰਾਂ ਨੇ ਮੇਰੇ ਪਾਪਾ ਦੀ ਮਤਲਬ ਟਿਊਨ ਗਾਈ ਹੈ।
ਹੂੰ।
ਜਿਵੇਂ ਮਤਲਬ ਮੂਸੇਵਾਲਾ ਵੀਰ ਸੀ ਸਿੱਧੂ ਮੂਸੇਵਾਲਾ, ਉਹਨਾਂ ਨੇ ਮੇਰੇ ਪਾਪਾ ਦਾ Song ਗਾਇਆ।
ਹਾਂ,
ਬਹੁਤ ਖੁਸ਼ੀ ਮਹਿਸੂਸ ਹੋਈ ਸੀ ਮੈਨੂੰ ਇਸ ਚੀਜ਼ ਦੀ ਕਿ ਮੇਰੇ ਪਾਪਾ ਦਾ Song ਆਇਆ, ਕਾਫੀ ਸਾਰੇ ਸਿੰਗਰ ਗਾ ਰਹੇ ਆ ਜੀ। ਚਲੋ ਮਾਣ ਮਹਿਸੂਸ ਕਰਦੇ ਆ ਕਿ ਸਾਡੇ ਫਾਦਰ ਸਾਹਿਬ ਨੂੰ ਦਿਲਾਂ ਦੇ ਵਿੱਚ ਅੱਜ ਵੀ ਜਿੰਦਾ ਰੱਖਿਆ।
ਤੇ ਸੁਣਾਓ ਸਾਨੂੰ।
ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਯੁੱਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ। ਤੇ ਜਿਹੜਾ ਅਥਰੂ ਬਹਿਣ ਬਣ ਚੋਵੇ, ਤੇਰੀਆਂ ਪਹੁਣਾ ਜ਼ਖਮ ਉਚੇੜੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਸੋਹਣਿਆ ਸੱਜਣਾ, ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ। ਸੀ ਸਿੱਧੂ ਮੂਸੇਵਾਲਾ, ਉਹਨਾਂ ਨੇ ਮੇਰੇ ਪਾਪਾ ਦਾ Song ਗਾਇਆ।
ਹਾਂ,
ਬਹੁਤ ਖੁਸ਼ੀ ਮਹਿਸੂਸ ਹੋਈ ਸੀ ਮੈਨੂੰ ਇਸ ਚੀਜ਼ ਦੀ ਕਿ ਮੇਰੇ ਪਾਪਾ ਦਾ Song ਆਇਆ, ਕਾਫੀ ਸਾਰੇ ਸਿੰਗਰ ਗਾ ਰਹੇ ਆ। ਤੇ ਤੇਰੀ ਉਮਰ ਚਾਰ ਯੁੱਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਸੋਹਣਿਆ ਸੱਜਣਾ, ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹਾਂਜੀ, ਉਹਨੂੰ ਤਾਂ ਪਾਪਾ ਵੀ ਅੱਜ ਵੀ ਮਤਲਬ ਸਟੇਜਾਂ ਤੇ ਜਾਂਦੇ ਆ ਜੀ, ਕਿਉਂਕਿ ਸਰੋਤੇ ਉਸ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਆ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਹੋਰ ਸਿੰਗਰ ਵੀ ਬਹੁਤ ਤੁਹਾਡੇ ਇਹੀ ਫਾਦਰ ਸਾਹਿਬ ਦਾ ਗਾਣਾ ਗਾਉਂਦੇ ਨੇ ਨਾ?
ਹਾਂਜੀ, ਕਾਫੀ ਸਾਰੇ ਸਿੰਗਰਾਂ ਨੇ ਮੇਰੇ ਪਾਪਾ ਦੀ ਮਤਲਬ ਟਿਊਨ ਗਾਈ ਹੈ।
ਹੂੰ।
ਜਿਵੇਂ ਮਤਲਬ ਮੂਸੇਵਾਲਾ ਵੀਰ ਸੀ ਸਿੱਧੂ ਮੂਸੇਵਾਲਾ, ਉਹਨਾਂ ਨੇ ਮੇਰੇ ਪਾਪਾ ਦਾ Song ਗਾਇਆ।
ਹਾਂ,
ਬਹੁਤ ਖੁਸ਼ੀ ਮਹਿਸੂਸ ਹੋਈ ਸੀ ਮੈਨੂੰ ਇਸ ਚੀਜ਼ ਦੀ ਕਿ ਮੇਰੇ ਪਾਪਾ ਦਾ Song ਆਇਆ, ਕਾਫੀ ਸਾਰੇ ਸਿੰਗਰ ਗਾ ਰਹੇ ਆ ਜੀ। ਚਲੋ ਮਾਣ ਮਹਿਸੂਸ ਕਰਦੇ ਆ ਕਿ ਸਾਡੇ ਫਾਦਰ ਸਾਹਿਬ ਨੂੰ ਦਿਲਾਂ ਦੇ ਵਿੱਚ ਅੱਜ ਵੀ ਜਿੰਦਾ ਰੱਖਿਆ।
ਤੇ ਸੁਣਾਓ ਸਾਨੂੰ।
ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਬਹਿਣ ਬਣ ਚੋਵੇ। ਤੇਰੀਆਂ ਪਹੁਣਾ ਜ਼ਖਮ ਉਚੇੜੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ ਸੋਹਣਿਆ ਸੱਜਣਾ, ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ।